ਮੰਮੀ ਜਾਏ ਉਹਨਾਂ ਦੇ?
ਹੋਰ ਜਾਏ, ਗਰਮੀ ਇੰਨੀ ਹੈ ਹੱਦੋਂ ਜ਼ਿਆਦਾ, ਇੱਕ ਪਾਣੀ ਦਾ ਗਲਾਸ ਲਿਆ ਠੰਡਾ ਜਿਹਾ।
ਆ ਲਓ।
ਪਾਣੀ ਤਾਂ ਬੱਕਲਾਂ ਵਰਗਾ ਪਿਆ। ਇੱਕ ਨਿੰਬੂ ਵਰ ਕਰ ਲਿਆ, ਮੈਂ ਸਕੰਜਵੀ ਬਣਾ ਲਾਂ।
ਲਓ, ਲੈ ਲਓ।
ਨਾ ਇਹਨੂੰ ਮੈਂ ਹੁਣ ਹੱਥਾਂ ਨਾਲ ਨਿਚੋੜੂੰਗਾ, ਮੈਂ ਇਹਨਾਂ ਦਿਮਾਗ ਨਹੀਂ ਕੰਮ ਕਰਦਾ ਵੀ ਨਿੰਬੂ ਨਿਚੋੜ ਵੀ ਲਵਾਂ।
ਲਓ, ਲਓ।
ਗਰਮੀ ਬਹੁਤ ਆ, ਬਾਹਰ ਤਾਂ ਨਿਕਲਣੋਂ ਜੀ ਨਹੀਂ ਕਰਦਾ, ਇੰਨੀ ਗਰਮੀ ਅੱਗ ਲੱਗਦੀ। ਮੈਂ ਤਾਂ ਜਾ ਕੇ ਪਛਤਾਈ, ਜੇ ਮੈਨੂੰ ਇੰਨਾ ਪਤਾ ਹੁੰਦਾ ਮੈਂ ਤਾਂ ਕਦੇ ਨਾ ਜਾਂਦੀ। ਮੈਂ ਤਾਂ ਆਪ ਮਰਨ ਵਾਲੀ ਹੋ ਗਈ। ਚੰਗਾ ਕਹਿੰਦੇ ਮਿਰਚਾਂ ਨਾ ਤੋੜ ਲਓ, ਕਿ ਮਿਰਚਾਂ ਦੀ ਰਾਖੀ ਗੇੜਾ ਮਾਰਿਆ। ਲੱਗਦੇ ਮਿਰਚਾਂ ਦੇ ਹੋਏ ਨੇ। ਅੱਛਾ, ਬਸ ਤੈਨੂੰ ਪਤਾ ਨਹੀਂ ਸਕੰਜਵੀ ਵਿੱਚ ਆਹੀ ਕੁਛ ਪੈਂਦਾ, ਚੀਨੀ ਕੌਣ ਲੈ ਕੇ ਦਊਗਾ? ਸਰੇ ਹੀ ਹੋਇਆ ਤੁਹਾਡਾ ਵੀ।
ਆ ਲਓ, ਬਾਰ ਬਾਰ ਗੇੜਾ ਲਵਾਈ ਜਾਂਦੇ ਹੋ, ਕੇਰਾਂ ਦੀ ਚੀਜ਼ ਮੰਗ ਲਓ।
ਕੇਰਾਂ ਚ ਕਿਵੇਂ ਮੰਗ ਲਾਂ? ਜਿਹੜੀ ਕੁੜੀ ਦੀ ਚੀਜ਼ ਪਾਉਣੀ ਆ, ਉਹੀ ਪਾਉਣੀ ਆ। ਕਾਲਾ ਲੂਣ ਲਿਆ।
ਲਓ।
ਕਾਲੀ ਮਿਰਚ ਵੀ ਫੜਾ ਦੇ। ਹੁਣ ਤੈਨੂੰ ਇੰਨਾ ਨਹੀਂ ਪਤਾ, ਬੈਕ ਕਰੂ ਹੈ ਸਾਰਾ ਕੁਛ।
ਆਹ ਸਾਰੀਆਂ ਚੀਜ਼ਾਂ ਤਾਂ ਮੈਂ ਫੜਾਈ, ਮੈਂ ਤਾਂ ਤੁਸੀਂ ਮੈਨੂੰ ਹੀ ਕਹਿ ਦਿੰਦੇ, ਮੈਂ ਹੀ ਸਕੰਜਵੀ ਬਣਾ ਕੇ ਦੇ ਦਿੰਦੀ।
ਜੇ ਤੈਨੂੰ ਮੈਂ ਪਹਿਲਾਂ ਕਹਿ ਦਿੰਦੀ ਤਾਂ ਆਹ ਗੱਲ ਕਹਿਣੀ ਨਹੀਂ ਸੀ, ਤਾਂ 100 ਵੱਟ ਖਾਣਾ ਸੀ। ਸਿੱਧੀ ਉਂਗਲੀ ਘਿਓ ਨਹੀਂ ਨਿਕਲਦਾ, ਤਾਂ ਕੜਛੀ ਨਾਲ ਕੱਢਣਾ ਪਿਆ ਮੈਨੂੰ।